ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਸਾਰੇ ਦੋਸਤਾਂ ਨੂੰ ਨਿੱਘੀ ਜੀ ਆਇਆਂ ਨੂੰ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਗੇ ਆਪਾਂ ਘਰੇਲੂ ਬਗੀਚੀ ਵਿੱਚ ਤੁਹਾਡੇ ਨਾਲ 3 ਤੋਂ 4 ਵੀਡੀਓ ਸ਼ੇਅਰ ਕੀਤੀਆਂ, ਤੁਹਾਡਾ ਬਹੁਤ ਪਿਆਰ ਮਿਲਿਆ। ਅੱਜ ਆਪਾਂ ਇਹ ਵੀਡੀਓ ਲੈ ਕੇ ਆਏ ਹਾਂ ਕਿ ਘਰੇਲੂ ਬਗੀਚੀ ਵਿੱਚ ਵੱਲਾਂ, ਸਬਜ਼ੀਆਂ, ਫੁੱਲ ਤੇ ਫਲਾਂ ਵਾਲੇ ਬੂਟਿਆਂ ਨੂੰ ਕੀ ਪਾਇਆ ਜਾਵੇ ਕਿ ਉਹਨਾਂ ਦੀ ਗਰੋਥ ਤੇਜ਼ੀ ਨਾਲ ਵਧੇ। ਤੇ ਆਪਾਂ ਲੈ ਕੇ ਆਏ ਹਾਂ ਸਰੌ ਦੀ ਖਲ। ਆਹ ਵੇਖੋ, ਇਹ ਸਰੌ ਦੀ ਖਲ ਆ। ਸਰੌ ਦੀ ਖਲ ਦਾ ਇਸਤੇਮਾਲ ਆਪਾਂ ਕਿਵੇਂ ਕਰਨਾ, ਤੁਹਾਨੂੰ ਆਪਾਂ ਇਹ ਜਾਣਕਾਰੀ ਦੇਣੀ ਆ। ਆਪਾਂ 1 ਕਿਲੋ ਸਰੌ ਦੀ ਖਲ ਲੈਣੀ ਆ, 10 ਲੀਟਰ ਇੱਕ ਬਾਲਟੀ ਲੈਣੀ ਆ, ਆਪਾਂ 10 ਲੀਟਰ ਪਾਣੀ ਲੈਣਾ ਉਹਦੇ ਵਿੱਚ। ਇਹ ਆਪਾਂ ਤੁਹਾਨੂੰ ਸੁੱਕੀ ਵਿਖਾ ਰਹੇ ਹਾਂ ਸਰੌ ਦੀ ਖਲ, ਤੇ ਇਹ ਆਪਾਂ ਇਸਤੇਮਾਲ ਕੀਤੀ ਹੋਈ ਵਿਖਾ ਰਹੇ ਹਾਂ। 10 ਲੀਟਰ, ਇੱਕ ਬਾਲਟੀ 'ਚ 10 ਲੀਟਰ ਪਾਣੀ ਲੈ ਕੇ ਉਸ ਵਿੱਚ 1 ਕੇਜੀ, 1 ਕਿਲੋ ਸਰੌ ਦੀ ਖਲ ਪਾ ਦੇਣੀ ਹੈ। ਉਹਨੂੰ ਆਪਾਂ 24 ਜਾਂ 36 ਘੰਟੇ ਵਾਸਤੇ ਉਹਨੂੰ ਪਾਣੀ ਵਿੱਚ ਭਿੱਜੇ ਰਹਿਣ ਦੇਣਾ। ਇਹ ਆਪਾਂ ਪਰਸੋਂ ਦੀ ਇਹ ਬਾਲਟੀ ਵਿੱਚ ਆਪਾਂ ਪਾਈ, ਇਹਨੂੰ ਕਰੀਬ 36 ਘੰਟੇ ਹੋ ਚੁੱਕੇ ਆ ਇਸ ਨੂੰ ਬਾਲਟੀ ਵਿੱਚ ਭਿੱਜੇ, ਤੇ ਇਹ ਚੰਗੀ ਤਰ੍ਹਾਂ ਘੁਲ ਚੁੱਕੀ ਆ। ਘੁਲਣ ਤੋਂ ਬਾਅਦ 'ਚ ਜਿੰਨਾ ਪਾਣੀ ਦੇ ਵਿੱਚ ਆਪਾਂ ਸਰੌ ਦੀ ਖਲ ਪਾਈ, ਇਸ ਨੂੰ ਤੁਸੀਂ 5 ਗੁਣਾ ਪਾਣੀ ਇਹਦੇ ਵਿੱਚ ਹੋਰ ਐਡ ਕਰ ਦੇਣਾ। ਜਿੱਦਾਂ ਇਹ 10 ਲੀਟਰ ਹੈ ਤੇ 50 ਲੀਟਰ ਪਾਣੀ ਦੇ ਵਿੱਚ ਤੁਸੀਂ ਇਸ ਨੂੰ ਐਡ ਕਰ ਦੇਣਾ। ਆਹ ਵੇਖੋ। 50 ਲੀਟਰ ਪਾਣੀ ਦੇ ਵਿੱਚ, ਮਤਲਬ 1 ਲੀਟਰ ਜੇ ਤੁਸੀਂ ਲਿਆ ਤਾਂ ਉਹਨੂੰ 5 ਲੀਟਰ 'ਚ, ਇਹ 5 ਗੁਣਾ। ਤੇ ਇਹ ਆ ਜੀ 50 ਲੀਟਰ ਪਾਣੀ। ਇਸ ਵਿੱਚ ਆਪਾਂ ਸਰੌ ਦੀ ਖਲ ਨੂੰ ਮਿਕਸ ਕਰ ਦਿੱਤਾ ਹੈ। ਇਹ ਤੁਹਾਡੀ ਕੋਈ ਵੀ ਵੱਲਾਂ ਵਾਲੀ ਸਬਜ਼ੀ, ਕੱਦੂ, ਕਰੇਲਾ, ਘੀਆ ਜਾਂ ਫਲਾਂ ਦੇ ਫੁੱਲਾਂ ਵਾਲੇ ਬੂਟਿਆਂ ਨੂੰ ਤੁਸੀਂ ਪਾ ਸਕਦੇ ਹੋ, ਕੋਈ ਨੁਕਸਾਨ ਨਹੀਂ। ਇਸ ਦੇ ਵਿੱਚ ਬਹੁਤ ਪੌਸ਼ਟਿਕ ਤੱਤ ਹੁੰਦੇ ਆ। ਸਰੌ ਦੀ ਖਲ ਵਿੱਚ ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸੀਅਮ ਹੁੰਦਾ ਹੈ, ਜੋ ਆਪਣੇ ਬੂਟਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਗਰੋਥ ਦਿੰਦਾ ਆ। ਆਪਾਂ ਧਿਆਨ ਇਹ ਰੱਖਣਾ ਕਿ ਗਰਮੀ ਦੇ ਵਿੱਚ ਇਹਦਾ ਇਸਤੇਮਾਲ ਥੋੜ੍ਹਾ ਘੱਟ ਕਰਨਾ ਹੈ। ਸਰਦੀ ਵਿੱਚ ਇਸਤੇਮਾਲ ਆਪਾਂ ਇਹਦਾ 15 ਦਿਨ ਬਾਅਦ ਕਰ ਸਕਦੇ ਹਾਂ ਤੇ ਗਰਮੀ ਦੇ ਵਿੱਚ ਆਪਾਂ ਇਸ ਨੂੰ 1 ਮਹੀਨੇ ਬਾਅਦ ਇਸਤੇਮਾਲ ਕਰਨਾ। ਆਪਾਂ 1 ਲੀਟਰ ਆ ਵੇਖੋ ਪਾਣੀ ਲਿਆ, ਇਸ ਨੂੰ ਆਪਾਂ ਬੂਟੇ ਕੋਈ ਵੀ ਫਲਾਂ ਫੁੱਲਾਂ ਕਿਸੇ ਬੂਟੇ 'ਚ ਆਪਾਂ ਇਸ ਪ੍ਰਕਾਰ, ਜਿਹੜਾ ਵੱਡਾ ਬੂਟਾ ਆ, ਜੇਕਰ ਬੂਟਾ ਵੱਡਾ ਆ ਤੇ ਉਸ ਵਿੱਚ ਆਪਾਂ 1 ਤੋਂ 1.5 ਲੀਟਰ ਪਾ ਸਕਦੇ ਹਾਂ, ਜੇ ਛੋਟਾ ਬੂਟਾ ਹੈ ਤੇ ਉਸ ਵਿੱਚ ਆਪਾਂ ਥੋੜ੍ਹੀ ਪਾ ਸਕਦੇ ਹਾਂ। ਠੀਕ ਹੈ ਜੀ। ਇਹ ਤੇ ਸੀ ਆਪਾਂ ਇਸ ਬੂਟੇ 'ਚ ਕਿਸ ਇਸਤੇਮਾਲ ਕਰਨਾ। ਆਪਾਂ ਹੁਣ ਕੱਦੂ, ਕਰੇਲੇ, ਘੀਆ ਜਾਂ ਆਪਾਂ ਅਮਰੂਦ ਜਾਂ ਕਿਸੇ ਵੀ ਬੂਟੇ ਵਿੱਚ ਕਿਸ ਤਰ੍ਹਾਂ ਇਸਤੇਮਾਲ ਕਰਨਾ, ਤੁਹਾਨੂੰ ਆਪਾਂ ਉਹ ਦਿਖਾ ਰਹੇ ਹਾਂ ਤੇ ਆਪਾਂ ਕਿੰਨੀ ਡੋਜ਼ ਪਾ ਸਕਦੇ ਹਾਂ। ਆਹ ਵੇਖੋ ਆਹ ਜਿਵੇਂ ਆਹ ਅਨਾਰ ਦਾ ਬੂਟਾ ਹੈ, ਇਹ ਕਰੀਬ 1 ਸਾਲ ਦਾ ਹੋ ਚੁੱਕਾ ਹੈ ਤੇ ਇਸ ਵਿੱਚ ਆਪਾਂ ਇਹ ਅੱਧਾ ਲੀਟਰ ਪਾ ਸਕਦੇ ਹਾਂ। ਤੇ ਆਪਾਂ ਜੜ੍ਹਾਂ ਤੋਂ ਥੋੜ੍ਹਾ ਥੋੜ੍ਹਾ ਕੋਸ਼ਿਸ਼ ਕਰਨੀ ਕਿ ਆਪਾਂ ਜੜ੍ਹਾਂ ਤੋਂ ਇਸ ਨੂੰ ਦੂਰ ਪਾਇਆ ਜਾਵੇ। ਆਹ ਦੇਖੋ, ਇਸ ਵਿੱਚ ਪੋਟਾਸੀਅਮ, ਸਲਫਰ ਤੇ ਨਾਈਟ੍ਰੋਜਨ ਬਹੁਤ ਪੌਸ਼ਟਿਕ ਤੱਤ ਹੁੰਦੇ ਆ। ਇਹ ਅਮਰੂਦ ਦਾ ਬੂਟਾ ਆਪਾਂ ਇਸ ਨੂੰ ਵੀ ਇਸੇ ਪ੍ਰਕਾਰ ਵੇਖੋ।
ਇਹ ਆਪਣਾ ਗੁਲਾਬ ਦਾ ਬੂਟਾ ਆ, ਆਪਾਂ ਇਸ ਨੂੰ ਵੀ ਪਾ ਸਕਦੇ ਹਾਂ। ਇਹ ਆਪਣੀਆਂ ਵੱਲਾਂ ਵਾਲੀਆਂ ਸਬਜ਼ੀਆਂ, ਕੱਦੂ, ਕਰੇਲਾ, ਘੀਆ, ਅਮਰੂਦ, ਆਪਾਂ ਇਹਨਾਂ ਨੂੰ ਵੀ ਇਸੇ ਪ੍ਰਕਾਰ ਪਾ ਸਕਦੇ ਹਾਂ। ਤੇ ਇਹ ਸੀ ਆਪਣੀ ਸਰੋਂ ਦੀ ਖਲ ਦੇ ਉੱਪਰ ਅੱਜ ਦੀ ਵੀਡੀਓ ਕਿ ਸਰੋਂ ਦੀ ਖਲ ਦਾ ਆਪਾਂ ਇਸਤੇਮਾਲ ਕਿੱਦਾਂ ਕਰਨਾ ਹੈ। ਆਪਾਂ ਤੁਹਾਨੂੰ ਇੱਕ ਵਾਰੀ ਮੋਟਾ-ਮੋਟਾ ਫਿਰ ਦੁਬਾਰਾ ਦੱਸ ਦਈਏ। 1 ਲੀਟਰ, 1 kg ਆਪਾਂ ਸਰੋਂ ਦੀ ਖਲ ਲੈਣੀ, ਉਸ ਨੂੰ 10 ਲੀਟਰ ਪਾਣੀ ਵਿੱਚ ਆਪਾਂ ਭੇ ਦੇਣਾ ਹੈ। 10 ਲੀਟਰ ਪਾਣੀ 24 ਘੰਟੇ ਜਾਂ 36 ਘੰਟੇ ਭਿੱਜੇ ਰਹਿਣ ਦੇਣਾ ਹੈ। ਉਸ ਤੋਂ ਬਾਅਦ ਉਸ ਨੂੰ 50 ਲੀਟਰ ਪਾਣੀ 'ਚ ਮਿਲਾ ਕੇ ਤੁਸੀਂ ਫਲਾਂ ਫੁਲਾਂ ਤੇ ਕਿਸੇ ਵੀ ਸਬਜ਼ੀ ਵਾਲੇ ਬੂਟੇ ਨੂੰ ਪਾ ਸਕਦੇ ਹੋ। ਇਹਦੇ ਵਿੱਚ nitrogen, potassium, nitrogen, potash, sulphur, ਇਹ ਸਾਰੀਆਂ ਵੈਰਾਈਟੀਆਂ ਹੁੰਦੀਆਂ ਜੋ ਕਿ ਬੂਟੇ ਦੇ ਪੌਸ਼ਟਿਕ ਤੱਤਾਂ ਵਾਸਤੇ ਬਹੁਤ ਹੀ ਜ਼ਰੂਰੀ ਆ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋ। ਜੇ ਤੁਸੀਂ YouTube page channel ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਜੇ Facebook page ਤੇ ਵੇਖ ਰਹੇ ਹੋ ਤੇ ਪੇਜ ਨੂੰ ਫਾਲੋ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।